Miran Sahib power grid station ਤੇ ਚੋਰੀ ਕਰਨ ਆਏ ਚੋਰਾਂ ਦੀ ਕੋਸ਼ਿਸ਼ ਨੂੰ ਕੀਤਾ ਪੁਲਿਸ ਨੇ ਨਾਕਾਮਯਾਬ। ਤੁਹਾਨੂੰ ਦੱਸ ਦਈਏ ਕਿ ਬੀਤੀ ਰਾਤ ਅਠਾਈ ਅਤੇ ਉਨੱਤੀ ਨਵੰਬਰ ਦੀ ਰਾਤ ਨੂੰ ਲੋਡ ਕੈਰੀਅਰ, ਜੋ ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ, ਜੇ ਕੇ ਉੱਨੀ ਏ ਸਤਵੰਜਾ ਬਾਸੀ, ਇਸ ਗੱਡੀ ਨੂੰ ਲੈ ਕੇ ਚੋਰ ਜਿਹੜੇ ਨੇ ਉਹ ਪਾਵਰ ਗ੍ਰਿਡ ਸਟੇਸ਼ਨ ਮੀਰਾਂ ਸਾਹਿਬ ਦੇ ਵਿੱਚ ਰਾਤ ਨੂੰ ਕਰੀਬ ਦੋ ਤੋਂ ਤਿੰਨ ਵਜੇ ਦੇ ਵਿੱਚ ਪਹੁੰਚਦੇ ਨੇ। ਮੌਕੇ ਤੇ ਮੌਜੂਦ ਚੌਕੀਦਾਰ ਨੇ ਫੌਰੀ ਤੌਰ ਤੇ ਪੁਲਿਸ ਨੂੰ ਇਨਫੋਰਮ ਕਰ ਦਿੱਤਾ। ਚੋਰ ਆਪਣੀ ਕਾਰਵਾਈ ਦੇ ਵਿੱਚ ਲੱਗੇ ਹੋਏ ਸੀ। ਜੋ ਗੱਡੀ ਤੁਸੀਂ ਦੇਖ ਰਹੇ ਹੋ, ਇਸੇ ਗੱਡੀ ਨੂੰ ਲੈ ਕੇ, ਲੋਡ ਕੈਰੀਅਰ ਨੂੰ ਲੈ ਕੇ ਉਹ ਪਾਵਰ ਗ੍ਰਿਡ ਸਟੇਸ਼ਨ ਦੇ ਵਿੱਚ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਲਈ ਪਹੁੰਚੇ ਸੀ। ਤੁਸੀਂ ਦੇਖ ਰਹੇ ਹੋ, ਸੀਸੀਟੀਵੀ ਫੁਟੇਜ ਦੇ ਵਿੱਚ ਵੀ ਸਾਫ਼-ਸਾਫ਼ ਦਿਖਾਈ ਦੇ ਰਿਹਾ ਹੈ ਕਿ ਇਹ ਚੋਰ ਆਪਣੇ ਨਾਲ ਕਈ ਹਥਿਆਰ ਵੀ ਲੈ ਕੇ ਆਏ ਸੀ ਔਰ ਜਦ ਇਹਨਾਂ ਦਾ ਟਾਕਰਾ ਪੁਲਿਸ ਦੇ ਨਾਲ ਹੁੰਦਾ ਹੈ ਤਾਂ ਪੁਲਿਸ ਦੇ ਉੱਤੇ ਪਥਰਾਓ ਕਰ ਦਿੰਦੇ ਨੇ। ਪੁਲਿਸ ਮੌਕੇ ਤੇ ਪਹੁੰਚ ਕੇ ਇਸ ਮੌਕੇ ਨੂੰ ਸਾਂਭਦੀ ਹੈ, ਮਗਰ ਪੁਲਿਸ ਦੇ ਉੱਤੇ ਪਥਰਾਵ ਤੋਂ ਬਾਅਦ ਨਾਲ ਦੇ ਨਾਲ ਹੀ ਇਹ ਪੁਲਿਸ ਦੇ ਉੱਤੇ ਫਾਇਰਿੰਗ ਵੀ ਕਰ ਦਿੰਦੇ ਨੇ। ਔਰ ਤੁਸੀਂ ਦੇਖ ਰਹੇ ਹੋ ਕਿ ਪੁਲਿਸ ਦੀ ਗੱਡੀ ਦੇ ਉੱਤੇ ਵੀ ਇੱਕ ਫਾਇਰ ਜਿਹੜਾ ਹੈ ਉਹ ਸ਼ੀਸ਼ੇ ਦੇ ਵਿੱਚ ਵੱਜਦਾ ਹੈ, ਲੇਕਿਨ ਹੈਰਾਨਗੀ ਦੀ ਗੱਲ ਇਹ ਹੁੰਦੀ ਹੈ ਕਿ ਪੁਲਿਸ ਨੂੰ ਵੀ ਹਵਾਈ ਫਾਇਰ ਕਰਨੇ ਪੈ ਜਾਂਦੇ ਨੇ ਔਰ ਪੁਲਿਸ ਦੇ ਹਵਾਈ ਫਾਇਰ ਕਰਨ ਤੇ ਇਹ ਚੋਰ ਜਿਹੜੇ ਨੇ ਮੌਕੇ ਤੋਂ ਆਪਣੀ ਗੱਡੀ ਨੂੰ ਉੱਥੇ ਹੀ ਛੱਡ ਕੇ ਫਰਾਰ ਹੋ ਜਾਂਦੇ ਨੇ। ਤੁਹਾਨੂੰ ਦੱਸ ਦਈਏ ਕਿ ਬੀਤੇ ਪੱਚੀ ਅਕਤੂਬਰ ਨੂੰ ਵੀ ਇਸੇ ਜਗ੍ਹਾ ਤੇ ਕਰੀਬ ਪੰਜ ਲੱਖ ਦੇ ਸਮਾਨ ਦੀ ਜਿਹੜੀ ਚੋਰੀ ਹੈ ਉਹ ਹੋਈ ਸੀ ਔਰ ਚੌਕੀਦਾਰ ਨੂੰ ਬੰਧਕ ਬਣਾ ਕੇ ਉਹਦਾ ਮੋਬਾਈਲ ਫੋਨ ਤੱਕ ਜਿਹੜਾ ਹੈ ਉਹ ਚੋਰ ਜਿਹੜੇ ਸੀਗੇ ਉਹ ਲੈ ਗਏ ਸੀ। ਇੰਨਾ ਵੱਡਾ ਜਿਗਰਾ ਜਿਹੜਾ ਚੋਰਾਂ ਦਾ, ਤੁਸੀਂ ਦੇਖ ਰਹੇ ਹੋ ਕਿ ਕਿਵੇਂ ਗੇਟ ਨੂੰ ਜਿਹੜਾ ਪਾਵਰ ਗ੍ਰਿਡ ਸਟੇਸ਼ਨ ਦਾ ਉਹਨੂੰ ਖੋਲ੍ਹਦੇ ਨੇ। ਹਥਿਆਰਬੰਦ ਜਿਹੜੇ ਇਹ ਸੱਤ ਬੰਦੇ ਜਿਹੜੇ ਮੌਕੇ ਤੇ ਨਾਲ ਇਹਨਾਂ ਦੇ ਲੋਡ ਕੈਰੀਅਰ, ਉਸ ਲੋਡ ਕੈਰੀਅਰ ਨੂੰ ਇਹ ਤੁਸੀਂ ਤਸਵੀਰਾਂ ਦੇ ਵਿੱਚ ਵੀ ਸਾਫ਼-ਸਾਫ਼ ਦੇਖ ਰਹੇ ਹੋ ਕਿ ਕਿਵੇਂ ਇਹ ਬੈਕ ਕਰਕੇ ਪਾਵਰ ਗ੍ਰਿਡ ਸਟੇਸ਼ਨ ਦੇ ਅੰਦਰ ਵਾੜਦੇ ਨੇ ਅਤੇ ਕਿਉਂਕਿ ਨਾਲ ਹੀ ਉੱਥੇ ਰਿਪੇਅਰਿੰਗ ਦਾ ਜਿਹੜਾ ਹੈ ਉਹ ਕੰਮ ਜਿਹੜਾ ਉਹ ਚੱਲਦਾ ਹੈ, ਜਿੱਥੇ ਕਿ ਖਰਾਬ ਹੋਏ ਟਰਾਂਸਫਾਰਮਰ ਜਿਹੜੇ ਨੇ ਉਹਨਾਂ ਨੂੰ ਠੀਕ ਕੀਤਾ ਜਾਂਦਾ ਹੈ ਔਰ ਬੜਾ ਹੀ ਕੀਮਤੀ ਸਮਾਨ ਜਿਹੜਾ ਹੈ ਉੱਥੇ ਮੌਕੇ ਤੇ ਪਿਆ ਹੁੰਦਾ ਹੈ। ਤੁਸੀਂ ਦੇਖ ਰਹੇ ਹੋ ਲਾਠੀਆਂ ਡੰਡਿਆਂ ਦੇ ਨਾਲ ਜਿਹੜੇ ਇਹ ਲੈਸ ਮੂੰਹ ਬੰਨੇ ਹੋਏ ਸੱਤ ਬੰਦੇ ਜਿਹੜੇ ਉਸ ਵੇਲੇ ਗੱਡੀ ਨੂੰ ਲੈ ਕੇ ਇਹ ਅੰਦਰ ਆਉਂਦੇ ਨੇ। ਲੋਡ ਕੈਰੀਅਰ ਨੂੰ ਬੈਕ ਕਰਕੇ ਮੋੜ ਕੇ ਗੇਟ ਦੇ ਬਾਹਰੋਂ ਹੀ ਇਹ ਲੋਡ ਕੈਰੀਅਰ ਨੂੰ ਬੈਕ ਕਰਕੇ ਅੰਦਰ ਲੈ ਕੇ ਆਉਂਦੇ ਨੇ ਔਰ ਮੌਕੇ ਤੇ ਚੌਕੀਦਾਰ ਨੇ ਆਪਣਾ ਜਿਹੜਾ ਹੈ ਉਹ ਦਿਮਾਗ ਲਗਾਇਆ ਔਰ ਪੁਲਿਸ ਨੂੰ ਇਨਫੋਰਮ ਕਰ ਦਿੱਤਾ। ਪੁਲਿਸ ਮੌਕੇ ਤੇ ਪਹੁੰਚਦੀ ਹੈ ਤਾਂ ਇਹਨਾਂ ਹੀ ਸੱਤ ਬੰਦਿਆਂ ਵੱਲੋਂ ਪੁਲਿਸ ਦੇ ਉੱਤੇ ਜਿਹੜਾ ਹੈ ਉਹ ਪਥਰਾਵ ਅਤੇ ਗੋਲੀ ਚਲਾਈ ਜਾਂਦੀ ਹੈ। ਮੌਕੇ ਤੇ ਪੁਲਿਸ ਵੀ ਜਵਾਬੀ ਕਾਰਵਾਈ ਦੇ ਵਿੱਚ ਹਵਾਈ ਫਾਇਰ ਕਰਦੀ ਹੈ।
ਜਿਸ ਦੇ ਚਲਦੇ ਮੌਕੇ ਤੇ ਹੀ ਗੱਡੀ ਨੂੰ ਛੱਡ ਕੇ ਇਹ ਸਾਰੇ ਚੋਰ ਫਰਾਰ ਹੋ ਜਾਂਦੇ ਨੇ। ਮੌਕੇ ਤੇ ਪਹੁੰਚੇ ਹੈੱਡਕੁਆਟਰ ਐਸਪੀ ਜਿਹੜੇ ਨੇ I am Rather ਨੇ ਇਸ ਮੌਕੇ ਦੇ ਉੱਤੇ ਪਹੁੰਚ ਕੇ ਜਾਇਜ਼ਾ ਲਿਆ ਅਤੇ ਜਾਇਜ਼ਾ ਲੈਣ ਤੋਂ ਬਾਅਦ ਮੀਡੀਆ ਕਰਮੀਆਂ ਦੇ ਨਾਲ ਗੱਲਬਾਤ ਕਰਦੇ ਹੋਏ ਕੀ ਕਿਹਾ, ਆਓ ਸੁਣਦੇ ਹਾਂ।
मौके का जायज़ा लेने के लिए पहुंच रहे हैं और जहां पे आप जितना हो साथ में साथ खबर को शेयर ज़रूर करें। इस वक्त।
अटेम्प्ट हुआ था चोरी का इस स्टोर पे, तो फौरी तौर एस टी ओ साहब जो हमारे मीरान साहब में हैं, वो फौरी तौर अपनी पार्टी लेके यहाँ पर मौके पे पहुँचे, तो गाड़ी को हमने ज़ब्त कर लिया। उसमें कुछ चोरी का माल भी उन्होंने जो स्टोर से चुराया था वो भर के हुआ भरा हुआ था और चोर तो उस वक्त भागने में फरा, फरार होने में कामयाब हुए। रात के अंधेरे में, रात के दो तीन बजे के बीच में ये वाक़ा हुआ है। तो हम इसमें इन्वेस्टिगेट कर रहे हैं, जो भी इसमें मुलव्वस पाया जाएगा जल्दी उनको हम धर दबोच लेंगे।
सर, गोली की बात, गोली भी शायद चली है सर।
वो उसके बारे में हम इन्वेस्टिगेट कर रहे हैं कि क्या हुआ है रात को, वो चीज़ें अभी हम नहीं बता सकते।
सर, मैं बताना चाह, अभी तक गिरफ्तारी हुई?
अभी तक कोई गिरफ्तारी नहीं हुई है, लेकिन गाड़ी मिली है तो आगे इसमें हम इन्वेस्टिगेट कर रहे हैं। जो जो इसमें मुलव्वस पाया जाएगा उनको दर, जल्दी धर दबोच लिया जाएगा।
सर, क्या जो गाड़ी।
हम इन्वेस्टिगेट कर रहे हैं, आप वो हम पे छोड़ दीजिए।